ਬਹੁਤ ਵੱਡਾ ਇਸ ਸਿਟੀ ਦੇ ਵਿੱਚ ਧਮਾਕਾ ਹੋਣ ਜਾ ਰਿਹਾ ਹੈ। ਇੱਥੇ ਤੁਹਾਨੂੰ ਅਸੀਂ ਇੱਕ ਅਜਿਹਾ ਸ਼ੋਰੂਮ ਦਿਖਾ ਰਹੇ ਹਾਂ। ਤੇ ਆਪਣੇ ਰੈਸਟੋਰੈਂਟ ਦਾ ਜਾਂ ਕੋਈ ਫੂਡ ਦਾ ਕੰਮ ਕਰਨਾ ਹੈ, ਤੁਸੀਂ ਇੱਥੇ ਕਰ ਸਕਦੇ ਹੋ। ਜੇ ਰੈਂਟ ਦੀ ਗੱਲ ਕਰੀਏ, ਬੜਾ ਘੱਟ ਰੈਂਟ ਦੇ ਉੱਤੇ ਤੁਹਾਨੂੰ ਜਿਹੜੀ ਐਡੀ ਵੱਡੀ ਸੁਵਿਧਾ ਤੁਹਾਨੂੰ ਇਸ ਸ਼ੋਰੂਮ ਦੇ ਵਿੱਚ ਮਿਲ ਰਹੀ ਹੈ। ਕੱਪੜੇ ਦਾ ਜੇ ਕਿਸੇ ਨੇ ਕਾਰੋਬਾਰ ਕਰਨਾ, ਚਾਹੇ ਉਹ ਲੇਡੀਜ਼ ਦਾ, ਚਾਹੇ ਉਹ ਜੈਂਟਸ ਦਾ, ਚਾਹੇ ਉਹ ਕਿਸੇ ਵੀ ਪ੍ਰਕਾਰ ਦਾ ਕੱਪੜੇ ਦਾ ਕੋਈ ਕੰਮ ਇੱਥੇ ਕਰ ਸਕਦਾ ਹੈ। ਗੱਲ ਕਰੀਏ ਲਾਈਟਾਂ ਦੀ ਵੀ, ਲਗਜ਼ਰੀ ਲਾਈਟਾਂ, ਲਗਜ਼ਰੀ ਸਾਰਾ ਵਰਕ ਇੱਥੇ ਹੋਇਆ ਹੋਇਆ। ਤੇ ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ, ਤੁਸੀਂ ਦੇਖ ਰਹੇ ਹੋ Wakhri Pehchan ਟੀਵੀ। ਅਸੀਂ ਇਸ ਵਕਤ boha ਛੋਟੀ ਜਿਹੜੀ ਸਿਟੀ ਆਖੀ ਜਾਂਦੀ ਹੈ ਤੇ ਅੱਜ ਬਹੁਤ ਵੱਡਾ ਇਸ ਸਿਟੀ ਦੇ ਵਿੱਚ ਧਮਾਕਾ ਹੋਣ ਜਾ ਰਿਹਾ ਹੈ। ਇੱਥੇ ਤੁਹਾਨੂੰ ਅਸੀਂ ਇੱਕ ਅਜਿਹਾ ਸ਼ੋਰੂਮ ਦਿਖਾ ਰਹੇ ਹਾਂ ਜਿੱਥੇ ਤੁਸੀਂ ਆਪਣਾ ਕੱਪੜੇ ਦਾ ਬਿਜ਼ਨਸ ਵੀ ਕਰ ਸਕਦੇ ਹੋ, ਫੂਡ ਦਾ ਬਿਜ਼ਨਸ ਵੀ ਕਰ ਸਕਦੇ ਹੋ। ਤੁਹਾਨੂੰ ਇਸ ਸ਼ੋਰੂਮ ਦੇ ਵਿੱਚ ਜਾ ਕੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦਾ ਇਹ ਸ਼ੋਰੂਮ ਹੈ ਤੇ ਕਿਸ ਤਰ੍ਹਾਂ ਦੀ ਲੋਕੇਸ਼ਨ ਹੈ। ਤਾਂ ਸਭ ਤੋਂ ਪਹਿਲਾਂ ਜੀ ਅਸੀਂ ਸ਼ਟਰ ਨੂੰ ਖੋਲ੍ਹ ਰਹੇ ਹਾਂ ਜੀ, ਤਾਂ ਤੁਸੀਂ ਦੇਖ ਸਕਦੇ ਹੋ ਇਹ ਖੁੱਲ੍ਹ ਰਿਹਾ ਜੀ। ਤਾਂ ਅਸੀਂ ਤੁਹਾਨੂੰ ਅੰਦਰ ਜਾ ਕੇ ਪਹਿਲਾਂ ਇੱਕ ਵਾਰ ਤੁਸੀਂ ਐਡਰੈਸ ਦਿਖਾ ਦਿੱਤਾ ਜਾਵੇ ਵੀ ਜਿਹੜਾ ਇਹ boha ਦੇ ਵਿੱਚ ਬੱਸ ਸਟੈਂਡ ਤੋਂ ਬਿਲਕੁਲ ਨਾਲ ਹੈ, ਰਤੀਆ ਰੋਡ ਉੱਤੇ ਸਥਿਤ ਹੈ ਅਤੇ ਤੁਸੀਂ ਦੇਖ ਸਕਦੇ ਹੋ ਮਹਾਰਾਜਾ ਅਗਰਸੈਨ ਮਾਰਚ ਜਿਹੜਾ ਉੱਪਰੋਂ ਬੋਰਡ ਲੱਗਿਆ ਹੋਇਆ, ਤਾਂ ਬੋਰਡ ਤੋਂ ਬਿਲਕੁਲ ਨਜ਼ਦੀਕ ਜਿਹੜਾ boha ਤੋਂ ਬਿਲਕੁਲ ਨਜ਼ਦੀਕ ਹੈਗਾ ਜਿਹੜਾ ਇਹ। ਤੇ ਇੱਧਰ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਰੋਡ ਤੋਂ ਬਿਲਕੁਲ ਸਾਹਮਣੇ ਜਿਹੜਾ ਇਹ ਸ਼ੋਰੂਮ ਹੈਗਾ। ਤਾਂ ਅਸੀਂ ਤੁਹਾਨੂੰ ਅੰਦਰ ਲੈ ਕੇ ਜਾ ਕੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਇਹ ਸ਼ੋਰੂਮ ਹੈ। ਤਾਂ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਪੂਰੀ ਜਿਹੜੀ ਲੋਕੇਸ਼ਨ ਦਿਖਾ ਦਿੱਤੀ ਜਾਵੇ ਇਹ ਸ਼ੋਰੂਮ ਦੀ, ਤਾਂ ਕਿਸ ਤਰ੍ਹਾਂ ਦਾ ਜਿਹੜਾ ਇਹ ਸ਼ੋਰੂਮ ਹੈ। ਤਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦਾ ਇਹ ਸ਼ੋਰੂਮ ਹੈ ਤੇ ਕਿਸ ਤਰ੍ਹਾਂ ਤੁਸੀਂ ਇੱਥੋਂ ਜਿਹੜੀ ਜਗ੍ਹਾ ਲੈ ਕੇ ਜਾ ਸਕਦੇ ਹੋ ਰੈਂਟ ਤੇ। ਤਾਂ ਮੈਂ ਇਸ ਸ਼ੋਰੂਮ ਦੇ ਅੰਦਰ ਐਂਟਰ ਹੋ ਚੁੱਕਿਆ ਤੇ ਤੁਹਾਨੂੰ ਦਿਖਾ ਰਿਹਾ। ਸਭ ਤੋਂ ਪਹਿਲਾਂ ਤੁਸੀਂ ਸਾਰਾ ਹਾਲ ਦਿਖਾ ਦਿੱਤਾ ਜਾਵੇ ਵੀ ਇਸ ਤਰ੍ਹਾਂ ਦਾ ਇੱਥੇ ਤੁਸੀਂ ਰੈਸਟੋਰੈਂਟ ਵੀ ਤੁਸੀਂ ਖੋਲ੍ਹ ਸਕਦੇ ਹੋ ਤੇ ਕੱਪੜੇ ਦੀ ਜਿਹੜੀ ਦੁਕਾਨ ਹੈ ਜਾਂ ਤੁਸੀਂ ਇੱਥੇ ਕੱਪੜੇ ਦਾ ਸ਼ੋਰੂਮ ਵੀ ਜਿਹੜਾ ਤੁਸੀਂ ਇੱਥੇ ਖੋਲ੍ਹ ਸਕਦੇ ਹੋ। ਤਾਂ ਤੁਹਾਨੂੰ ਅਸੀਂ ਅੰਦਰ ਲੈ ਕੇ ਜਾ ਕੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਸ਼ੋਰੂਮ ਹੈ, ਤਾਂ ਕਿਸ ਤਰ੍ਹਾਂ ਤੁਸੀਂ ਇੱਥੇ ਆਪਣੇ ਰੈਸਟੋਰੈਂਟ ਦਾ ਜਾਂ ਕੋਈ ਫੂਡ ਦਾ ਕੰਮ ਕਰਨਾ ਹੈ ਤੁਸੀਂ ਇੱਥੇ ਕਰ ਸਕਦੇ ਹੋ। ਤਾਂ ਤੁਸੀਂ ਅੰਦਰ ਦੇਖੋ, ਤੁਸੀਂ ਇਹ ਦੇਖ ਸਕਦੇ ਹੋ, ਇਸ ਨੂੰ ਤੁਸੀਂ ਚਾਹੇ ਆਪਣਾ ਇੱਕ ਆਫਿਸ ਬਣਾ ਲਓ, ਚਾਹੇ ਤੁਸੀਂ ਇਸ ਨੂੰ ਆਪਣਾ ਕੋਈ ਡਿਨਰ ਦਾ ਰੂਮ ਬਣਾ ਲਓ, ਇਹ ਬਹੁਤ ਵਧੀਆ ਜਿਹੜੀ, ਚਾਹੇ ਇਸ ਨੂੰ ਕਿਚਨ ਬਣਾ ਲਓ, ਚਾਹੇ ਤੁਸੀਂ ਇਹਨੂੰ ਕੱਪੜੇ ਦਾ ਸ਼ੋਰੂਮ ਬਣਾ ਲਓ, ਤੁਸੀਂ ਕੁਛ ਵੀ ਇੱਥੇ ਬਣਾ ਸਕਦੇ ਹੋ। ਇਸੇ ਤੁਸੀਂ ਦੇਖ ਸਕਦੇ ਹੋ ਹਰ ਇੱਕ ਚੀਜ਼ ਜਿਹੜੀ ਪੂਰੀ ਨਵੀਂ ਤੇ ਪੂਰੀ ਵਧੀਆ ਜਿਹੜੀ ਇੱਥੇ ਚੀਜ਼ ਬਣੀ ਹੋਈ ਹੈ। ਤੇ ਤੁਹਾਨੂੰ ਅਸੀਂ ਬਾਹਰ ਹੋਰ ਦਿਖਾ ਰਹੇ ਹਾਂ, ਤਾਂ ਤੁਸੀਂ ਇਸ ਦੇ ਅੰਦਰ ਤੁਸੀਂ ਦੇਖ ਸਕਦੇ ਹੋ। ਅਸੀਂ ਤੁਹਾਨੂੰ ਪਿੱਛੇ ਲੈ ਕੇ ਜਾ ਕੇ ਦਿਖਾਉਂਦੇ ਹਾਂ। ਤਾਂ ਜੇ ਰੈਂਟ ਦੀ ਗੱਲ ਕਰੀਏ, ਬੜਾ ਘੱਟ ਰੈਂਟ ਦੇ ਉੱਤੇ ਤੁਹਾਨੂੰ ਜਿਹੜੀ ਐਡੀ ਵੱਡੀ ਸੁਵਿਧਾ ਤੁਹਾਨੂੰ ਇਸ ਸ਼ੋਰੂਮ ਦੇ ਵਿੱਚ ਮਿਲ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਟਾਇਲਟ ਬਾਥਰੂਮ ਵੀ ਇੱਕ ਸੇਫ ਹੈ, ਤਾਂ ਬਹੁਤ ਵਧੀਆ ਜਿਹੜਾ ਲਗਜ਼ਰੀ ਬਾਥਰੂਮ ਵੀ ਇਹਨਾਂ ਨੇ ਇੱਥੇ ਜਿਹੜਾ ਬਣਾ ਰੱਖਿਆ। ਤੇ ਅੰਦਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਜੀ। ਤਾਂ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਇੱਥੇ ਵੀ ਇੱਕ ਇਹਨਾਂ ਨੇ ਹਾਲ ਦਿੱਤਾ ਹੋਇਆ ਜਿੱਥੇ ਜਿੱਥੇ ਤੁਸੀਂ ਕੋਈ ਵੀ ਪਾਰਟੀ, ਕੋਈ ਫੈਮਿਲੀ ਪਾਰਟੀ ਵੀ ਕਰ ਸਕਦਾ ਜਾਂ ਕੋਈ ਕੱਪੜੇ ਦਾ ਜੇ ਕਿਸੇ ਨੇ ਕਾਰੋਬਾਰ ਕਰਨਾ, ਚਾਹੇ ਉਹ ਲੇਡੀਜ਼ ਦਾ, ਚਾਹੇ ਉਹ ਜੈਂਟਸ ਦਾ, ਚਾਹੇ ਉਹ ਕਿਸੇ ਵੀ ਪ੍ਰਕਾਰ ਦਾ ਕੱਪੜੇ ਦਾ ਕੋਈ ਕੰਮ ਇੱਥੇ ਕਰ ਸਕਦਾ ਹੈ। ਕਿਉਂਕਿ ਇਹ ਸ਼ੋਰੂਮ ਦੀ ਲੋਕੇਸ਼ਨ ਦੀ ਗੱਲ ਕਰੀਏ, ਚੰਡੀਗੜ੍ਹ ਤੋਂ ਵੀ ਵੱਡੀ ਜਿਹੜੀ ਲੋਕੇਸ਼ਨ ਇਹਨਾਂ ਨੇ ਦੇ ਰੱਖੀ ਹੈ ਤੇ ਬਹੁਤ ਸੋਹਣੀ ਲੋਕੇਸ਼ਨ ਹੈ। ਤਾਂ ਤੁਸੀਂ ਹਰੇਕ ਚੀਜ਼ ਦੇਖ ਸਕਦੇ ਹੋ। ਜੇ ਗੱਲ ਕਰੀਏ ਲਾਈਟਾਂ ਦੀ ਵੀ, ਲਗਜ਼ਰੀ ਲਾਈਟਾਂ, ਲਗਜ਼ਰੀ ਸਾਰਾ ਵਰਕ ਇੱਥੇ ਹੋਇਆ ਹੋਇਆ ਤੇ ਬਹੁਤ ਘੱਟ ਰੇਟ ਦੇ ਉੱਤੇ ਤੁਹਾਨੂੰ ਇੱਥੇ ਮਿਲੇਗਾ। ਤਾਂ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਇੱਕ ਆਪਣਾ ਕੋਈ ਆਫਿਸ ਬਣਾ ਸਕਦੇ ਹੋ। ਤਾਂ ਤੁਸੀਂ ਦੋਸਤੋ ਸਾਰਾ ਦੇਖਿਆ ਕਿ ਕਿੰਨਾ ਵਧੀਆ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਦੁਬਾਰਾ ਫੇਰ ਦਿਖਾ ਦਿੱਤਾ ਜਾਵੇ ਵੀ ਕਿਸ ਤਰ੍ਹਾਂ ਦਾ ਜਿਹੜਾ ਇਹ ਸ਼ੋਰੂਮ ਹੈਗਾ। ਤਾਂ ਤੁਸੀਂ ਬਹੁਤ ਘੱਟ ਰੇਟ ਦੇ ਉੱਤੇ ਤੁਸੀਂ ਇਸ ਨੂੰ ਰੈਂਟ ਤੇ ਲੈ ਸਕਦੇ ਹੋ ਤੇ ਰੈਂਟ ਤੇ ਹੋਣ ਤੋਂ ਬਾਵਜੂਦ ਤੁਸੀਂ ਇਸ ਨੂੰ ਆਪਦਾ ਲੱਖਾਂ ਕਰੋੜਾਂ ਰੁਪਏ ਦਾ ਬਿਜ਼ਨਸ ਕਰ ਸਕਦੇ ਹੋ ਕੁਛ ਕੁ ਪੈਸੇ ਲਗਾ ਕੇ, ਕਿਉਂਕਿ ਰੈਂਟਡ ਜਗ੍ਹਾ ਤੁਹਾਨੂੰ ਇਹ ਮਿਲ ਰਹੀ ਹੈ। ਬਸ ਤੁਸੀਂ ਆਪਦੀ ਮੌਕਾ ਨਾ ਗਵਾਓ, ਕਿਉਂਕਿ ਇਹ ਮੌਕਾ ਹਰ ਕਿਸੇ ਨੂੰ ਨਹੀਂ ਮਿਲਦਾ, ਕਿਉਂਕਿ ਇਹ ਮੌਕਾ ਤੁਹਾਡੇ ਬੜਾ boha ਜਿਹੜੀ ਛੋਟੀ ਸਿਟੀ ਦਾ ਨਾਮ ਦਿੱਤਾ ਗਿਆ, ਉਸ ਸਿਟੀ ਦੇ ਵਿੱਚ ਵੱਡਾ ਧਮਾਕਾ ਜਿਹੜਾ ਇਹਨਾਂ ਕਾਰੋਬਾਰੀਆਂ ਵੱਲੋਂ ਦਿੱਤਾ ਜਾ ਰਿਹਾ। ਤਾਂ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਕੇ ਨੀਚੇ ਦਿੱਤੇ ਕੰਟੈਕਟ ਨੰਬਰਾਂ ਦੇ ਉੱਤੇ ਤਾਂ ਤੁਸੀਂ ਗੱਲਬਾਤ ਕਰਕੇ ਇਸ ਜਗ੍ਹਾ ਨੂੰ ਰੈਂਟ ਲੈ ਸਕਦੇ ਹੋ। ਰੈਂਟ ਤੇ ਤੁਸੀਂ ਇਹ ਜਗ੍ਹਾ ਲੈ ਸਕਦੇ ਹੋ ਤੇ ਆਪਣਾ ਰੈਸਟੋਰੈਂਟ, ਚਾਹੇ ਉਹ ਕੱਪੜੇ ਦਾ ਸ਼ੋਰੂਮ, ਤੁਸੀਂ ਇਸ ਸ਼ੋਰੂਮ ਦੇ ਉੱਤੇ ਕੰਮ ਕਰ ਸਕਦੇ ਹੋ। ਫਿਰ ਤੁਹਾਨੂੰ ਮੈਂ ਐਡਰੈਸ ਨੋਟ ਕਰਾ ਰਿਹਾ, ਤਾਂ ਮੈਂ ਦਿਖਾਊਂਗਾ ਤੁਹਾਨੂੰ ਪਹਿਲਾਂ ਸ਼ਿੰਦੇ ਦੀ ਦੁਕਾਨ ਹੈ ਇੱਥੇ boha ਦੇ ਵਿੱਚ, ਬੜੀ ਮਸ਼ਹੂਰ ਹੈ। ਤਾਂ ਸ਼ਿੰਦੇ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਸ਼ੋਰੂਮ ਹੈਗਾ। ਤੇ ਇੱਥੋਂ ਫਿਰ ਤੁਹਾਨੂੰ ਦਿਖਾ ਰਿਹਾ ਇੱਧਰੋਂ ਦੀ ਤੁਸੀਂ ਬੱਸ ਸਟੈਂਡ ਦੇ ਬਿਲਕੁਲ ਨਾਲ, ਤੇ ਇਹ ਰਤੀਆ ਰੋਡ ਜਿਹੜਾ ਵੱਸਦਾ, ਤਾਂ ਇਹ ਸਾਰਾ ਬਾਈਪਾਸ ਰੋਡ ਆ ਤੇ ਬਹੁਤ ਵੱਡਾ ਜਿਹੜਾ ਰੋਡ ਹੈ। ਇਸ ਰੋਡ ਦੇ ਉੱਤੇ ਤੁਸੀਂ ਫਿਰ ਮੈਂ ਤੁਹਾਨੂੰ ਦੱਸ ਰਿਹਾ ਵੀ ਇੱਥੇ ਕਿਸੇ ਨੇ ਵੀ ਕੋਈ ਕੱਪੜੇ ਦਾ ਸ਼ੋਰੂਮ ਕਰਨਾ ਹੋਵੇ, ਚਾਹੇ ਉਸਨੇ ਰੈਸਟੋਰੈਂਟ ਕਰਨਾ ਹੋਵੇ, ਚਾਹੇ ਕਿਸੇ ਨੇ ਡਾਕਟਰ ਦਾ ਵੀ ਕੋਈ ਕੰਮ ਕਰਨਾ ਹੋਵੇ, ਕਿਸੇ ਵੀ ਪ੍ਰਕਾਰ ਦਾ ਅਗਰ ਤੁਸੀਂ ਚਾਹੁੰਦੇ ਹੋ ਕਿ ਲਗਜ਼ਰੀ ਸ਼ੋਰੂਮ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਤਾਂ ਬਹੁਤ ਘੱਟ ਰੇਟ ਦੇ ਉੱਤੇ ਛੋਟੀ ਜਿਹੀ ਸਿਟੀ ਦੇ ਉੱਤੇ ਵੱਡਾ ਧਮਾਕਾ ਤੁਸੀਂ ਇੱਥੇ ਪਾ ਸਕਦੇ ਹੋ ਤੇ ਵੱਡੇ ਜਿਹੜੀ ਤੁਸੀਂ ਇਨਕਮ ਦਾ ਜਿਹੜੀ ਸੋਰਸ ਤੁਹਾਡੀ ਜਿਹੜਾ ਅਸੀਂ ਤੁਹਾਨੂੰ ਦੱਸਤਾ, ਤਾਂ ਤੁਸੀਂ ਇਨਕਮ ਨੂੰ ਜਿਹੜੀ ਬੜੇ ਅੱਛੇ ਤਰੀਕੇ ਦੇ ਨਾਲ ਤੁਸੀਂ ਇਨਕਮ ਕਮਾ ਸਕਦੇ ਹੋ। ਧੰਨਵਾਦ।